ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਸਾਰੇ ਇਲਾਕੇ ਨੂੰ, ਜਿਹੜਾ ਜ਼ੋਨ ਨੰਬਰ 3 ਕਹਿ ਲਓ ਜਾਂ ਹੋਰ ਵੀ ਤੇ ਇਲਾਵਾ 1, 2, 3 ਜਿੰਨੇ ਵੀ ਜ਼ੋਨ ਹੈ, ਮੈਂ ਕਹਿਣਾ ਚਾਹੁੰਦਾ ਆਪਣੇ ਭਰਾਵਾਂ ਨੂੰ ਵੀ ਮੈਂ ਆਪਣੇ ਵਾਸਤੇ ਪਹਿਲਾਂ ਤਾਂ ਸਮਰਥਨ ਕਰਦਾ ਕਾਂਗਰਸ ਦਾ, ਸ਼ਮੂਲੀਅਤ ਨਹੀਂ, ਸਮਰਥਨ।
ਕਾਂਗਰਸ ਪਾਰਟੀ
ਜਿੰਦਾਬਾਦ! ਰਾਣਾ ਕੇਪੀ ਜਿੰਦਾਬਾਦ! ਰਾਣਾ ਕੇਪੀ
ਜਿੰਦਾਬਾਦ! ਸਮਰਥਨ ਮੈਂ ਇਸ ਕਰਕੇ ਕਰ ਰਿਹਾ ਬਈ ਜਿਹੜੀ ਇਹ ਝਾੜੂ ਸਰਕਾਰ ਹੈ, ਆਪਾਂ ਨੇ ਇਹਦਾ ਸਮਰਥਨ ਕਰਿਆ ਤਾ 51,000 ਰੁਪਏ ਦੇ ਕੇ। ਜਦੋਂ ਇਹਦੀਆਂ ਕੋਈ ਜੜ੍ਹਾਂ ਨਹੀਂ ਤੀਆਂ, ਕੋਈ ਕੁਝ ਨਹੀਂ ਤਾ, ਅਸੀਂ ਇਹਨਾਂ ਨੂੰ ਜਿਤਵਾਇਆ, ਸਭ ਕੁਝ ਕਰਿਆ, ਪਰ ਇਹਨਾਂ ਨੇ ਸਾਨੂੰ ਕਿਆ ਦਿੱਤਾ? ਲੁੱਟ ਖੋਹ ਕਰਕੇ ਇਲਾਕਾ ਸਾਡਾ ਸਾਰਾ ਖਤਮ ਕਰਤਾ। ਜਦੋਂ ਸਾਡੀ ਟਰੱਕ ਸੁਸਾਇਟੀ ਦੀ ਵੀ ਗੱਲ ਆਈ, ਸਾਡੇ ਵਾਲ ਪੱਟੇ, ਸਾਨੂੰ ਕੁੱਟਿਆ, ਲੁੱਟਿਆ, ਔਰ ਇਲਾਕੇ ਦੇ ਵਿੱਚ ਕੋਈ ਵੀ ਤੁਸੀਂ ਵਿਕਾਸ ਦੀ ਇੱਕ ਗੱਲ ਮੈਨੂੰ ਪਹਿਲਾਂ ਲਿਖ ਕੇ ਦਿਖਾ ਦਿਓ। ਹੁਣ ਮੈਂ ਕਹਿਣਾ ਚਾਹੁੰਦਾ, ਇਹ 27 ਅਜੇ ਸਾਲ ਬਾਅਦ ਆਣਾ ਇਹ, ਪੂਰਾ 26 ਪਿਆ, ਪਰ ਇੱਥੋਂ ਹੀ ਪਤਾ ਲੱਗ ਜੇ ਤੁਹਾਡਾ ਜੜ੍ਹਾਂ ਜਿਹੜੀਆਂ ਪੱਟਣੀਆਂ, ਉਹ ਇੱਥੋਂ ਤੁਹਾਨੂੰ ਪਤਾ ਲੱਗ ਜੇ ਸਾਰੇ ਭਰਾਵਾਂ ਨੂੰ ਵੀ ਕਿੱਦਾਂ ਸ਼ੁਰੂ ਹੋਣਾ ਕੰਮ। ਮੈਂ ਸੋ ਕਹਿਣਾ ਚਾਹੁੰਦਾ ਆਪਣੇ ਭਰਾਵਾਂ ਨੂੰ ਬਈ ਕੋਟਲਾ ਵਾਰਡ ਨੰਬਰ ਸਾਡਾ, ਉਹ ਆਪਣਾ ਜ਼ੋਨ ਨੰਬਰ 3, ਸਾਡਾ ਭਰਾ ਖੜਾ ਏ ਪਹੂ ਲਾਲ, ਇਹਨਾਂ ਦੀ ਜਾਣੀ ਸਾਡੀ ਭਰਜਾਈ ਊਸ਼ਾ ਦੇਵੀ, ਜਿਹੜੀ ਇਹਨਾਂ ਦਾ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੇਰਵਾ ਭਾਈ ਦਾ ਸਾਡੇ ਦਾ। ਇਹਨਾਂ ਦੀ ਚੌਧਰੀ ਸਵੀਟ ਸ਼ਾਪ ਹੈ ਕਚਹਿਰੀ ਰੋਡ ਅਨੰਦਪੁਰ ਸਾਹਿਬ ਤੇ। ਕਈ ਬੰਦੇ ਗੱਲ 'ਚ ਭੁਲੇਖੇ 'ਚ ਰਹਿ ਜਾਂਦੇ ਵੀ ਕੌਣ ਖੜਾ, ਕੌਣ ਨਹੀਂ ਜਾਣਦਾ। ਬਹੁਤ ਵਧੀਆ ਬੰਦੇ ਆ, ਮਿਲਣਸਾਰ ਬੰਦੇ ਆ, ਵਿਕਾਸ ਵਾਲੇ ਬੰਦੇ ਆ, ਜਿਨ੍ਹਾਂ ਦੇ ਘਰ ਪੰਜ ਸਰਪੰਚੀਆਂ ਰਹਿ ਚੁੱਕੀਆਂ। ਹੁਣ ਤੁਸੀਂ ਆਪੇ ਦੱਸ ਦਿਓ, ਲਖੇੜ ਦੀਆਂ ਪੰਜ ਸਰਪੰਚੀਆਂ ਇਹਨਾਂ ਦੇ ਘਰ ਰਹੀਆਂ। ਸੋ ਕੋਈ ਆਮ ਖਾਸ ਬੰਦਾ ਥੋੜਾ ਕੋਈ ਜਿਹੜਾ ਜਿਹਨੂੰ ਕੋਈ ਲੋਕ ਐਦੀ ਜਿਤਾਈ ਜਾਂਦੇ। ਸੋ ਮੇਰੀ ਇਲਾਕੇ ਨੂੰ ਇਹੀ ਬੇਨਤੀ ਹੈ, ਹੱਥ ਜੋੜ ਕੇ ਸਭ ਨੂੰ, ਵੀ ਜਿਹੜੀ ਆ ਝਾੜੂ ਹੈ, ਇਹਦੀ ਜੜ੍ਹ ਪੱਟੋ, ਵੀਰੇ ਨੂੰ ਜਿਤਾਓ। ਤੇ ਮੈਂ ਇੱਕ ਅਗਲੀ ਵਾਰ ਕਹਿੰਦਾ, ਜਿਹੜਾ ਸਾਡੇ ਇਲਾਕੇ ਚੋਂ ਹੈ, ਉਹ ਵੀਰਾ ਬਲਾਕ ਸੰਮਤੀ ਦਾ ਜਿਹੜਾ ਲੜ ਰਿਹਾ, ਉਹ ਸਾਦਾ ਸਿੰਘ ਹਰੀਆਲ ਤੋਂ। ਹਾਂਜੀ, ਦੋ ਵਾਰ ਦਾ ਸਰਪੰਚ ਵੀ ਹੈਗਾ, ਕਬੱਡੀ ਦਾ ਖਿਡਾਰੀ ਵੀ ਹੈਗਾ ਸਾਡਾ ਭਾਈ ਬੜਾ।
ਦੋ ਵਾਰ ਦੇ ਸਰਪੰਚ।
ਸੋ ਵੀਰਾਂ ਨੂੰ ਬੇਨਤੀ ਹੈ, ਕੋਈ ਦੁਚਿੱਤੀ 'ਚ ਕਿਸੇ ਨੂੰ ਕੋਈ ਗੱਲ ਦਾ ਬਿਲਕੁਲ ਬਾਅਦ ਦੀਆਂ ਗੱਲਾਂ ਬਾਅਦ 'ਚ ਦੇਖਾਂਗੇ। ਹੁਣ ਐ ਨਾ ਹੋਵੇ ਵੀ ਬਾਅਦ ਦੇ ਵਿੱਚ ਉੱਥੇ ਤੁਸੀਂ ਕਹੋ ਐ ਨਹੀਂ ਹੋਇਆ, ਉਹ ਨਹੀਂ ਹੋਇਆ। ਮੈਂ ਆਪਣੇ ਵੱਲ ਤੇ ਹੱਥ ਜੋੜ ਕੇ ਬੇਨਤੀ ਕਰਦਾ ਸਭ ਨੂੰ, ਕਿਉਂਕਿ ਮੈਂ ਬਹੁਤ ਜਗ੍ਹਾ ਜਗ੍ਹਾ ਘੁੰਮ ਕੇ ਦੇਖ ਲਿਆ, ਜੇ ਕਿਸੇ ਨੂੰ ਢਾਣਾ ਹੈ ਤਾਂ ਕਿਸੇ ਦਾ ਸਹਾਰਾ ਲੈਣਾ ਹੀ ਪੈਣਾ। ਸੋ ਢਾਣੇ ਦਾ ਹੁਣ ਟਾਈਮ ਹੈ, ਇਹਦੇ ਵਧ ਕੇ ਕੁਝ ਨਹੀਂ। ਅਸੀਂ ਹੱਥੀਂ ਥੋੜਾ ਲੜ ਸਕਦੇ, ਨਾ ਸਾਡੀਆਂ ਇਹ ਨੀਤੀਆਂ, ਨਾ ਅਸੀਂ ਆਪਣੇ ਭਾਈਆਂ ਨਾਲ ਲੜਨਾ। ਸਿਰਫ ਜਿੱਦਾਂ ਜੜ੍ਹ ਲੱਗੀ, ਐਦੀ ਜੜ੍ਹ ਪੁੱਟ ਦਿਓ ਝਾੜੂ ਦੀ, ਤੀਲਾ ਤੀਲਾ ਕਰ ਦਿਓ ਜਿਹੜੇ ਖੜੇ ਆ। ਬਾਕੀ ਮੈਂ ਕਹਿੰਦਾ ਵੋਟ ਪਾਓ ਇਸ ਪੰਜੇ ਤੇ, ਦੋ ਪੰਜੇ ਆਣੇ ਹਰ ਜਗ੍ਹਾ ਹੀ, ਯਾਦ ਰੱਖਿਓ, ਜ਼ਿਲ੍ਹਾ ਪ੍ਰੀਸ਼ਦ ਦਾ ਵੀ ਤੇ ਬਲਾਕ ਸੰਮਤੀ ਦਾ ਵੀ। ਬਸ ਤੁਸੀਂ ਪੰਜਾ ਦੇਖਣਾ, ਤੁਸੀਂ ਇਹ ਨਹੀਂ ਦੇਖਣਾ ਕੌਣ ਬੰਦਾ ਖੜਾ। ਸਾਡਾ ਹੀ ਭਾਈ, ਸਾਡੀ ਹੀ ਭੈਣ, ਸਾਡੀ ਮਾਂ ਕੋਈ, ਸਾਡੀ ਭਾਬੀ, ਕੋਈ ਨਾ ਕੋਈ ਸਾਡੇ ਚੋਂ ਖੜਨਾ। ਬਸ ਯਾਦ ਰੱਖਿਓ ਮੇਰੀ ਗੱਲ, ਵੀ ਕਿਤੇ ਹੁਣ ਭੁੱਲ ਗਏ, ਝਾੜੂ ਨੂੰ ਵੋਟਾਂ ਨਾ ਪਾ ਦਿਓ। ਬਿਲਕੁਲ ਤੁਹਾਡੇ ਸਾਹਮਣੇ ਹੈ, ਜੇ ਹੁਣ ਤੁਹਾਨੂੰ ਕੋਈ ਹੁਣ ਵੀ ਲਾਰਾ ਹੈ, 4 ਸਾਲ ਦੀ ਸਰਕਾਰ ਹੈ, ਹਜੇ ਵੀ ਉੱਥੇ ਹੀ ਖੜੇ ਹੋ ਜਿੱਥੇ ਪਹਿਲਾਂ ਖੜੇ ਤੇ। ਅਸੀਂ ਜੀ ਕਰਦੇ, ਪਿਛਲੀਆਂ ਸਰਕਾਰਾਂ ਨੇ ਕਰ ਲਿਆ, ਉਹਨੇ ਕਰ ਲਿਆ। 4 ਸਾਲ ਦੇ ਬਾਅਦ 1 ਸਾਲ ਰਹਿ ਗਿਆ, 6 ਮਹੀਨੇ ਦੇ ਬਾਅਦ ਇਹਦਾ ਕੰਮ ਬੰਦ ਹੋ ਜਾਣਾ। ਉਹਦੇ ਬਾਅਦ ਤੁਸੀਂ ਦੱਸੋ, ਤੁਸੀਂ ਕਿਆ ਆਸਾਂ ਰੱਖਦੇ? ਬਿਲਕੁਲ ਕੋਈ ਆਸ ਰੱਖ ਕੇ ਕਿਸੇ ਨੂੰ ਕਹਿੰਦੇ ਜੀ ਅਸੀਂ ਹੁਣ ਗ੍ਰਾਂਟ ਦੇਵਾਂਗੇ। ਸਾਡੇ ਪਿੰਡਾਂ ਨੂੰ ਕਿਹਾ ਗਿਆ ਵੀ ਹੁਣ 18 ਫੁੱਟੀ ਸੜਕ ਕਰਾਂਗੇ। ਤੁਹਾਨੂੰ ਜਿਤਾਇਆ ਤਾਂ 18 ਫੁੱਟੀ ਸੜਕ ਪਹਿਲਾਂ ਵੀ ਹੋ ਸਕਦੀ ਸੀ। ਇਹ ਲਾਰੇ ਲੱਪੇ, ਹਰ ਪਿੰਡ ਨੂੰ 2-2 ਲੱਖ ਦੇ ਚੈੱਕ ਦੇਗਾ, ਬਸ ਉਹ ਵੀ ਮੋੜ ਕੇ ਲੈ ਲੇ। ਸਾਡੇ ਪਿੰਡ ਨੂੰ ਸ਼ਾਹਪੁਰ ਨੂੰ ਬੋਲ ਕੇ ਦੱਸ ਦੇਵਾਂ, ਕੋਈ ਚੰਦਪੁਰ ਵਾਲੇ ਸਰਪੰਚ ਸਾਹਿਬ ਖੜੇ ਆ, ਦੱਸ ਦੇਣ ਕਿੰਨੇ ਪੈਸੇ ਦਿੱਤੇ। ਬਿਲਕੁਲ ਇਹਨਾਂ ਦਾ ਕੋਈ ਵਿਕਾਸ ਨਹੀਂ ਹੈ। ਜੋ ਕਰਨ ਲੱਗੇ ਵੇ ਦਿੱਲੀ ਦੇ ਦੱਲੇ ਆ, ਦਿੱਲੀ ਨੂੰ ਪੈਸਾ ਭੇਜ ਭੇਜ ਕੇ ਉਹਨਾਂ ਨੂੰ ਆਪਣੇ ਆਕਾ ਨੂੰ ਖੁਸ਼ ਕਰਨਾ, ਹੋਰ ਇਹਨਾਂ ਕੋਲ ਕੁਝ ਨਹੀਂ ਹੈ। ਸੋ ਵੀਰ ਬਣ ਕੇ ਸਾਰੇ ਹੀ ਇਸ ਜਿਹੜੀ ਸੀਟ ਤੇ ਸਾਡੀ ਭਾਬੀ ਹੈ ਊਸ਼ਾ ਦੇਵੀ, ਇਹਨੂੰ ਜਿਤਾਓ ਤੇ ਵੀਰਾ ਆਪਣਾ ਜਿਹੜਾ ਸਾਦਾ ਸਿੰਘ ਹਰੀਵਾਲ, ਇਹਨੂੰ ਜ਼ਰੂਰ ਜਿਤਾਓ। ਬਾਕੀ ਸਾਰੇ ਜਿੱਥੇ ਜਿੱਥੇ ਪੰਜਾ ਏ, ਉਹਨੂੰ ਵੋਟ ਪਾਇਓ ਵੀਰ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ, ਬੋਲੋ, ਬੋਲੋ।
ਵੀਰੇ ਜੀ, ਦੂਜੀ ਬੇਨਤੀ ਸਾਡੀ, ਜਿੱਦਾਂ ਸਾਡੇ ਵੀਰ ਸਿੰਘ ਸ਼ਾਹਪੁਰ ਨੇ ਗੱਲ ਕੀਤੀ ਸੀ, ਜਿਹੜੇ ਇੱਥੇ ਸਾਡੇ ਕੈਂਡੀਡੇਟ ਖੜੇ ਵੇ, ਅਸੀਂ ਇਹ ਜਿਹੜੀ ਵੋਟ ਪਾਣੀ ਹੈ, ਇਹ ਸਾਡੀ ਜਿਹੜੀ ਵੋਟ ਹੈ, ਇਹ ਸਾਡੀ ਵੋਟ ਰਾਣਾ ਕੇਪੀ ਜੀ ਦੇ ਵਿਕਾਸ ਕੰਮਾਂ ਨੂੰ ਪੈਣੀ ਹੈ। ਇਹ ਪਿੰਡ ਦੇ ਵਿੱਚ, ਚੰਦਪੁਰ ਦੇ ਵਿੱਚ ਰਾਣਾ ਕੇਪੀ ਜੀ ਨੇ ਆਪਣੇ ਟਾਈਮ ਦੇ ਵਿੱਚ ਘੱਟੋ ਘੱਟ 4 ਔਰ 5 ਕਰੋੜ ਰੁਪਇਆ ਲਾ ਕੇ ਸਾਡੇ ਵਿਕਾਸ ਦੇ ਕੰਮ ਕਰਾਏ। ਇੱਥੋਂ ਸਾਡੇ ਪਿੰਡ ਦੇ ਵਿੱਚ ਇੱਕ ਨੂਰਪੁਰ ਨੂੰ ਤਕਰੀਬਨ 1 ਕਰੋੜ 35 ਲੱਖ ਦੀ ਸੜਕ ਤੇ ਇੱਕ ਸੜਕ ਇੱਥੇ ਜੋ ਸਾਡੇ ਅਨੰਦਪੁਰ ਸਾਹਿਬ ਨੂੰ ਜੋੜਦੀ 1 ਕਰੋੜ ਦੀ, ਜੋ ਮੇਨ ਬੜੀਆਂ ਸੜਕਾਂ ਕੱਢ ਕੇ ਦਿੱਤੀਆਂ। ਬਾਕੀ ਉਸ ਤੋਂ ਇਲਾਵਾ ਛੋਟੀਆਂ ਗਲੀਆਂ, ਕੋਈ ਵੀ ਕੰਮ ਹੈ, ਕਿਸੇ ਕੰਮ ਦੀ, ਕਿਸੇ ਗੱਲੋਂ ਕਿਸੇ ਕੰਮ ਦੀ ਸਾਡੇ ਪਿੰਡ 'ਚ ਛੋਟ ਨਹੀਂ ਰਹੀ। ਦੂਜੀ ਮੌਜੂਦਾ ਸਰਕਾਰ, ਪਹਿਲਾਂ ਵੀ ਸਰਪੰਚੀ ਸਾਡੇ ਕੋਲ ਸੀ, ਹੁਣ ਵੀ ਸਾਡੇ ਕੋਲ ਹੈ। ਜਦ ਦੀ ਨਵੀਂ ਸਰਕਾਰ ਦੇ ਵਿੱਚ 4 ਸਾਲ ਦੇ ਵਿੱਚ ਪਿੰਡ ਦੇ ਵਿਕਾਸ ਵਾਸਤੇ 4 ਸਾਲਾਂ 'ਚ ਕੋਈ 1 ਰੁਪਈਆ ਨਹੀਂ ਆਇਆ। ਹਾਂ, ਜ਼ਰੂਰ ਆਹ ਇਲੈਕਸ਼ਨ ਤੋਂ 5-4 ਦਿਨ ਪਹਿਲਾਂ 2 ਲੱਖ ਰੁਪਏ ਦਾ ਇੱਕ ਚੈੱਕ ਤੇ 2 ਲੱਖ ਜੋ ਹੜ੍ਹਾਂ ਕਰਕੇ ਜੋ ਨੈਸ਼ਨਲ ਡਿਜ਼ਾਸਟਰ ਦਾ ਪੈਸਾ ਹੁੰਦਾ ਹੈ, ਉਹ ਜ਼ਰੂਰ ਆਇਆ। ਬਾਕੀ ਉਸ ਤੋਂ ਇਲਾਵਾ 1 ਰੁਪਈਏ ਦਾ ਕੰਮ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ। ਹਾਂ, ਇਹ ਜ਼ਰੂਰ ਹੈ, ਲੀਡਰ ਆਉਂਦੇ ਹੈ, ਸਟਾਰਟਿੰਗ 'ਚ ਹੀ ਕਹਿੰਦੇ ਤੇ 18 ਫੁੱਟ ਦੀ ਸੜਕ ਬਣਾਣੀ। ਹੁਣ ਮੈਨੂੰ ਪਤਾ ਲੱਗਿਆ ਫੇਰ ਉਹੀ ਗੱਲ ਕਹਿ ਕੇ ਗਏ। ਤੁਸੀਂ ਕੋਟਲੇ ਤੋਂ ਲੈ ਕੇ ਚੰਦਪੁਰ ਤੱਕ ਤਕਰੀਬਨ ਪੰਜ ਪੰਜ ਪਿੰਡ ਪੈਂਦੇ ਆ, ਸੜਕ ਦਾ ਹਾਲ ਤੁਸੀਂ ਦੇਖ ਲਿਆ ਹੋਣਾ। ਸਾਡੇ ਬੜੇ ਭਰਾ ਜੋ ਹੁਣ ਸਰਪੰਚ ਨੇ, ਆਹ ਸਾਡੇ ਪਿੱਛੇ ਸਾਡੇ ਬਿੱਟੂ ਵੀਰ, ਸਾਡੇ ਹੋਰ ਵੀਰ ਹੈ, ਇੱਕ ਸਾਡੇ ਉਰੇ ਸੇਵਾ ਸੁਸਾਇਟੀ ਬਣਾਈ ਵੀ, ਜੋ ਕਿ ਪਿੰਡ ਦੇ ਭਲੇ ਲਈ ਬਹੁਤ ਵਧੀਆ ਕੰਮ ਕਰਦੀ, ਗਰੀਬਾਂ ਨੂੰ, ਵਿਧਵਾਵਾਂ ਨੂੰ ਪੈਨਸ਼ਨਾਂ, ਗਰੀਬ ਲੜਕੀਆਂ ਦੇ ਵਿਆਹ। ਉਸ ਤੋਂ ਇਲਾਵਾ ਅਸੀਂ ਇੱਕ ਟੈਂਪੂ ਚਲਾਇਆ ਸੀ ਚਾਰ ਪਿੰਡਾਂ ਵਾਸਤੇ, ਜਿਹਦਾ ਕੋਈ ਕਿਸੇ ਤੋਂ ਕਿਰਾਇਆ ਨਹੀਂ ਲਿਆ ਜਾਂਦਾ ਸੀ, ਪਿੰਡ ਦੇ ਸਹਿਯੋਗ ਨਾਲ। ਉਹ 4 ਮਹੀਨੇ ਤੋਂ ਟੈਂਪੂ ਬੰਦ ਹੈ। ਉਹਦਾ ਕਾਰਨ ਕਿਆ ਹੈ? ਉਹ ਜਿਹੜੀ ਸੜਕ ਦੀ ਖਸਤਾ ਹਾਲਤ ਹੈ। ਸਾਡੀਆਂ ਧੀਆਂ, ਭੈਣਾਂ, ਮਾਵਾਂ ਕਿਸੇ ਨੂੰ ਜਾਣ ਦਾ ਜਿਨ੍ਹਾਂ ਕੋਲ ਨਹੀਂ ਸਾਧਨ ਹੈ, ਉਹ ਸਾਰੀਆਂ ਉਹ ਸੁਵਿਧਾ ਲੈਂਦੀ ਸੀ। ਇਸ ਟੁੱਟੀ ਵੀ ਸੜਕ ਕਰਕੇ ਉਹ ਵੀ ਸੁਵਿਧਾ ਬੰਦ ਹੋ ਗਈ। ਤੋ ਮੇਰੀ ਸਾਰਿਆਂ ਨੂੰ ਅਪੀਲ ਹੈ, ਚਾਹੇ ਸਾਡੇ ਦੋ ਕੈਂਡੀਡੇਟ ਹੈ, ਚਾਹੇ ਹੋਰ ਵੀ ਹੈ, ਇਹ ਜਿਹੜੇ ਵੋਟ ਹੈ, ਇਹ ਕੈਂਡੀਡੇਟਾਂ ਦੇ ਮੂੰਹ ਨੂੰ ਨਹੀਂ, ਅਸੀਂ ਕੈਂਡੀਡੇਟ ਨਹੀਂ ਦੇਖਣੇ, ਅਸੀਂ ਰਾਣਾ ਜੀ ਦੇ ਕੀਤੇ ਹੋਏ ਵਿਕਾਸ ਦੇ ਕੰਮ ਦੇਖਣੇ। ਦੂਜੇ ਨੰਬਰ ਤੇ ਜਿਹੜੇ ਸਾਡੇ ਕੈਂਡੀਡੇਟ ਵੀ ਹੈ, ਸਾਡੇ ਸਾਧਾ ਸਿੰਘ ਦੀ ਦੋ ਵਾਰ ਲਗਾਤਾਰ ਦੇ ਸਰਪੰਚ, ਸਾਡੇ ਪਹੂ ਲਾਲ ਜੀ ਲਗਾਤਾਰ ਚਾਰ ਜਾਂ ਪੰਜ ਵਾਰ ਦੇ ਸਰਪੰਚ ਹੈ। ਕੈਂਡੀਡੇਟ ਵੀ ਵਧੀਆ ਹੈ, ਪਾਰਟੀ ਵਧੀਆ ਹੈ। ਔਰ ਸਭ ਤੋਂ ਬੜੀ ਗੱਲ, ਜਿਨ੍ਹਾਂ ਦੇ ਪਿੱਛੇ ਜਿਸ ਲੀਡਰ ਦਾ ਹੱਥ ਹੈ, ਰਾਣਾ ਕੇਪੀ, ਉਹਨਾਂ ਦਾ ਕੋਈ ਚੈਲੰਜ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ। ਜਿਹੜੀ ਮੈਂ ਗੱਲ ਕੀਤੀ, ਕੋਈ ਸਾਬਤ ਕਰ ਦੇਵੇ ਵੀ ਆਹ 2 ਲੱਖ ਦੀ ਜਿਹੜੀ ਗੱਲ ਕੀਤੀ, ਉਸ ਤੋਂ ਇਲਾਵਾ ਕੋਈ ਪੈਸਾ ਆਇਆ ਹੈ, ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ ਹੈ। ਹਾਂ, ਇਹ ਜ਼ਰੂਰ ਹੈ, ਜੋ ਬਜਟ ਸਕੂਲਾਂ ਵਾਸਤੇ ਰੱਖੇ ਹੋਏ ਹੁੰਦੇ, ਉਹ ਉਹੀ ਹੈ। ਗਰਾਊਂਡ ਬਣ ਗਿਆ, ਕੁਝ ਬਣ ਗਿਆ, ਉਹ ਜੋ ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ ਜੋ ਬਜਟ ਹੁੰਦਾ ਹੈ ਰੱਖਿਆ ਵਾ, ਬਸ ਉਹੀ ਕੰਮ ਹੈ। ਜੇ ਕੋਈ ਸਕੂਲ ਦੇ ਵਿੱਚ ਹੋ ਗਿਆ, ਉਹ ਵੀ ਜਿਹੜਾ ਕੰਮ ਹੋਇਆ ਕਰਦਾ, ਕੋਈ ਇਹ ਨਹੀਂ ਹੈ ਕੋਈ ਪਿੰਡ ਵਾਲੇ ਨੇ ਡਿਮਾਂਡ ਰੱਖੀ ਜਾਂ ਕੁਛ ਹੈ, ਬਸ ਆਪਣੀ ਮਰਜ਼ੀ ਦਾ ਹੀ। ਉਹ 'ਚ ਕੋਈ ਇਨਵੋਲਵਮੈਂਟ ਨਾ ਸਰਪੰਚ ਦੀ, ਨਾ ਕਿਸੇ ਦੀ। ਸੋ ਸਾਨੂੰ ਇੱਕ ਵਾਰ ਸਾਡੀ ਫੇਰ ਬੇਨਤੀ ਹੈ, ਇਹ ਜਿਹੜੀ ਵੋਟ ਪਾਣੀ ਹੈ, ਇਹ ਹੁਣ ਜਿਹੜੇ ਕੈਂਡੀਡੇਟਾਂ ਨੇ ਆਣਾ, ਉਹਨਾਂ ਨੇ ਕਹਿਣਾ ਵੀ ਕੋਈ ਨਾ ਜੀ, ਇਹ ਸਾਡੀ ਵੋਟ ਹੈ, ਪਰ ਉਹਨਾਂ ਪੁੱਛਣਾ, ਭਾਈ ਇਹ ਵੋਟ ਤੁਹਾਡੀ ਨਹੀਂ ਹੈ, ਇਹ ਤੁਹਾਡੇ ਝਾੜੂ ਦੇ ਨਿਸ਼ਾਨ ਨੂੰ ਹੈ। ਇਸ ਕਰਕੇ ਅਸੀਂ ਆਪਣੇ ਕੈਂਡੀਡੇਟਾਂ ਨੂੰ ਔਰ ਰਾਣਾ ਕੇਪੀ ਜੀ ਦੇ ਕੰਮਾਂ ਨੂੰ ਵੋਟ ਪਾਣੀ ਹੈ। ਇਹੀ ਮੇਰੀ ਸਾਰਿਆਂ ਦੀ ਬੇਨਤੀ ਹੈ।
ਮੰਨ ਲਵਾ ਹੁਣ ਭਾਣੇ ਨੂੰ, ਲੋਕੀ ਚੇਤੇ ਕਰਦੇ ਰਾਣੇ ਨੂੰ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਣਾ ਕੇਪੀ ਜਿੰਦਾਬਾਦ!
ਮੰਨ ਲਵਾ।